ਸਿਮਰਨ ਯਾਰ, ਤੈਨੂੰ ਕਿੰਨੀ ਵਾਰੀ ਬੋਲਿਆ ਪਤਲੀ ਰੋਟੀਆਂ ਬਣਾਇਆ ਕਰ ਯਾਰ।
ਪਤਲੀ ਤੇ ਬਣਾਉਣੀ ਆ, ਹੋਰ ਕਿੰਨੀ ਪਤਲੀ ਬਣਾਵਾਂ?
ਸਵਾਹ ਪਤਲੀ ਬਣਾਉਣੀ ਹੈ, ਐਡੀ ਐਡੀ ਮੋਟੀ ਰੋਟੀਆਂ ਬੰਦੇ ਦੇ ਦੰਦ ਟੁੱਟ ਜਾਵੇ।
ਮੇਰੇ ਕੋਲ ਤਾਂ ਏਦਾਂ ਹੀ ਬਣਦੀਆਂ ਨੇ। ਖਾਣੀ ਹੈ ਤੇ ਖਾਓ, ਨਹੀਂ ਖਾਣੀ ਤੇ ਨਾ ਖਾਓ।
ਵਾਹ ਬੇਟੇ, ਐਦਾਂ ਹੀ ਬਣਦੀਆਂ ਨੇ। ਅੱਛਾ, ਉਸ ਟਾਈਮ ਕੀ ਹੁੰਦਾ ਜਦ ਪੇਕੇ ਆਏ ਹੁੰਦੇ ਨੇ, ਹੈ ਇੰਨੀ ਪਤਲੀ ਰੋਟੀ ਨਹੀਂ, ਵਧੀਆ ਰੋਟੀ ਬਣਾਈ, ਜਿਵੇਂ ਪਤਾ ਨਹੀਂ ਬੰਦਾ ਨੇ ਉਹ ਤੁਹਾਡਾ ਇੰਚੀ ਟੇਪ ਤੋਂ ਨਾਪਿਆ ਹੋਵੇ, ਉਹ ਗੋਲ ਐਦਾਂ ਹੁੰਦੀ, ਪ੍ਰਕਾਰ ਤੋਂ ਗੋਲ ਕੀਤਾ ਹੋਵੇ। ਸਾਡੀ ਵਾਰੇ ਮੌਤ ਪੈਂਦੀ ਤੁਹਾਨੂੰ।
ਲਿਆਓ ਫਿਰ ਦੂਜੀ, ਜੋ ਤੁਹਾਨੂੰ ਪਤਲੀ ਰੋਟੀਆਂ ਖਿਲਾਵੇ।
ਵਾਹ, ਨਵਾਂ ਕਲੇਸ਼ ਲਿਆ ਹੋਇਆ, ਆਪਣੀ ਗਲਤੀ ਤੇ ਕਦੇ ਮੰਨੋ ਹੀ ਨਾ। ਤੇ ਉਹਨੇ ਵੀ ਤੇ ਸੇਮ ਹੀ ਕਰਨਾ, ਉਹਨੇ ਕਿਹੜਾ ਕੁਝ ਵੱਖਰਾ ਕਰਨਾ, ਪ੍ਰਜਾਤੀਆਂ ਤੁਹਾਡੀ ਸੇਮ ਹੀ ਸਾਰੀਆਂ ਦੀਆਂ। ਲਿਆਓ ਦੂਜੀ, ਲਿਆਓ ਦੂਜੀ, ਲਿਆਓ।
ਤੇ ਠੀਕ ਹੈ ਨਾ ਫਿਰ, ਮੈਂ ਕੱਲ ਤੋਂ ਤੁਹਾਨੂੰ ਚੌਲ ਬਣਾ ਕੇ ਖਿਲਾ ਦਾਂਗੀ।
ਚੌਲ ਬਣਾ, ਚੌਲ ਕਿਉਂ ਖਾਵਾਂ ਮੈਂ? ਮੈਂ ਕੋਈ ਯੂਪੀ ਦਾ ਭਈਆ ਚੌਲ ਖਾਵਾਂ ਰੋਜ਼ ਰੋਜ਼? ਰੋਟੀ ਬਣਾਣੀ ਵਧੀਆ ਬਣਾਇਆ ਕਰ, ਨਹੀਂ ਤੇ ਰਹਿਣ ਦੇ।